ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੀ ਵੀ ਰਾਤ 4 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਅੱਖ ਖੁੱਲ੍ਹਦੀ ਹੈ ਤਾਂ ਇਸ ਦੇ ਭੇਦ ਜਾਣ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ ਕਿ ਇਸ ਦੇ ਭੇਦ ਦੇ ਪਿੱਛੇ ਤੁਹਾਡੇ ਲਈ ਕੀ ਰਾਜ਼ ਛੁਪੇ ਹੋਏ ਹਨ, ਪਰਮਾਤਮਾ ਜੀ ਨੇ ਤੁਹਾਡੇ ਲਈ ਕੀ ਸੋਚ ਰੱਖਿਆ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਬੜਾ ਹੀ ਮਹੱਤਵਪੂਰਨ ਹੈ। ਉਹ ਭੈਣ ਭਰਾ ਜਿਨ੍ਹਾਂ ਦੀ ਅੱਖ ਸਵੇਰੇ 4 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਂਦੀ ਹੈ। ਕਈ ਵਾਰੀ ਤਾਂ ਸਾਨੂੰ ਲੱਗਦਾ ਹੈ ਸਿਰਫ ਸਾਡੀ ਅੱਖ ਜਿਹੜੀ ਹੈ ਕਿਸੇ ਲੋੜ ਕਰਕੇ ਹੀ ਖੁੱਲ੍ਹੀ ਹੈ ਜਾਂ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਪਰ ਕੀ ਇਹ ਸਿਰਫ ਸਰੀਰ ਦੀ ਲੋੜ ਹੈ ਜਾਂ ਇਸ ਦੇ ਪਿੱਛੇ ਕੋਈ ਅਸਲੀ ਰੂਹਾਨੀ ਸੰਕੇਤ ਲੁਕਿਆ ਹੁੰਦਾ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਰਾਤ ਭਰ ਸੁੱਤੇ ਰਹਿੰਦੇ ਹਾਂ, ਪਰ ਸਵੇਰੇ ਨੇੜੇ ਤੇੜੇ ਹੀ ਸਾਡੀ ਅੱਖ ਖੁੱਲ੍ਹ ਜਾਂਦੀ ਹੈ? 4 ਤੋਂ ਲੈ ਕੇ 6 ਵਜੇ ਦੇ ਵਿਚਕਾਰ ਸਾਡਾ ਮਨ ਕੁਝ ਸੋਚ ਰਿਹਾ ਹੁੰਦਾ ਹੈ। ਇਹ ਤਾਂ ਸਿਰਫ ਇੱਕ ਕਰਵਟ ਹੀ ਕਈ ਵਾਰੀ ਬਦਲ ਲਈਏ ਤਾਂ ਅੱਖ ਖੁੱਲ੍ਹ ਜਾਂਦੀ ਹੈ, ਜਾਂ ਫਿਰ ਪਾਣੀ ਪੀਣ ਲਈ ਅੱਖ ਖੁੱਲ੍ਹ ਜਾਂਦੀ ਹੈ, ਪਰ ਸੱਚਾਈ ਤਾਂ ਕੁਝ ਹੋਰ ਹੀ ਹੈ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਰੱਬ ਦਾ ਬੁਲਾਵਾ ਆਉਂਦਾ ਹੈ ਤਾਂ ਅੱਖ ਆਪੇ ਹੀ ਖੁੱਲ੍ਹਦੀ ਹੈ। ਇਹ ਉਹੀ ਸਮਾਂ ਹੈ ਜਿਸ ਦੇ ਵਿਸ਼ੇ ਵਿੱਚ ਗੁਰੂ ਸਾਹਿਬ ਨੇ ਆਪ gurbani ਵਿੱਚ ਕਿਹਾ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿਹੜੇ ਵੀ ਮਨੁੱਖ ਇਸ ਵੇਲੇ ਉੱਠ ਖੜਦੇ ਹਨ, ਉਹ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿੱਘੀ ਤੇ ਮਿੱਠੀ ਗੋਦ ਦਾ ਆਨੰਦ ਮਾਣ ਲੈਂਦੇ ਹਨ। ਜਿਹੜੇ ਮਨੁੱਖ ਸੁੱਤੇ ਹੀ ਰਹਿੰਦੇ ਹਨ, ਉਹ ਇਸ ਨਿੱਘੀ ਮਿੱਠੀ ਗੋਦ ਤੋਂ ਵਾਂਝੇ ਰਹਿ ਜਾਂਦੇ ਹਨ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਡੀ ਵੀ ਸਵੇਰੇ 3 ਤੋਂ ਵਜੇ ਲੈ ਕੇ 6 ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਂਦੀ ਹੈ, ਜ਼ਰੂਰ ਉੱਠਿਆ ਕਰੋ। ਭਾਵੇਂ 5 ਮਿੰਟ ਲਈ ਹੀ ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰ ਲਿਆ ਕਰੋ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਕਹਾਣੀ ਵੀ ਸਾਂਝੀ ਕਰਦੀ ਹਾਂ, ਜਿਹੜੀ ਕਿ ਤੁਹਾਨੂੰ ਪੂਰਾ ਵਿਸਥਾਰ ਨਾਲ ਸਮਝਾ ਦੇਵੇਗੀ ਕਿ ਆਪਾਂ ਕਹਿਣਾ ਕੀ ਚਾਹੁੰਦੇ ਹਾਂ। ਕਹਿੰਦੇ ਕਿ ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬੁੱਢਾ ਸਾਧੂ ਰਿਹਾ ਕਰਦਾ ਸੀ। ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰਦਾ ਸੀ, gurbani ਪੜ੍ਹਦਾ, ਆਪਣੇ ਜੀਵਨ ਨੂੰ ਸਕਾਰਾਤਮਕ ਊਰਜਾ ਨਾਲ ਭਰ ਲੈਂਦਾ ਸੀ। ਉਸ ਦਾ ਚਿਹਰਾ ਹਮੇਸ਼ਾ ਹੀ ਚਮਕਦਾ ਰਹਿੰਦਾ ਸੀ, ਮਨ ਵਿੱਚ ਸ਼ਾਂਤੀ ਅਤੇ ਘਰ ਵਿੱਚ ਬਰਕਤਾਂ ਹੁੰਦੀਆਂ ਸੀ। ਪਿੰਡ ਵਾਲੇ ਵੀ ਉਸ ਦਾ ਬੜਾ ਸਤਿਕਾਰ ਕਰਦੇ ਸੀ। ਇੱਕ ਦਿਨ ਉਸ ਨੂੰ ਸਾਧੂ ਨੇ ਇੱਕ ਪੁਰਾਣਾ ਫਟਿਆ ਹੋਇਆ ਕੰਬਲ ਚੁੱਕਿਆ ਤੇ ਉਸ ਨੂੰ ਆਪਣੇ ਕੰਧ ਉੱਤੇ ਲਟਕਾ ਲਿਆ।
ਉਹ ਕੰਬਲ ਬੜਾ ਹੀ ਪੁਰਾਣਾ ਸੀ। ਉਸ ਵਿੱਚ ਛੋਟੀਆਂ-ਛੋਟੀਆਂ ਮੋਰੀਆਂ ਭਾਵ ਕਿ ਸੁਰਾਖ ਵੀ ਸਨ, ਜਿਵੇਂ ਕਿ ਕਿਸੇ ਕੀੜੇ ਨੇ ਖਾ ਲਿਆ ਹੋਵੇ ਜਾਂ ਸਾਲਾਂ ਤੋਂ ਵਰਤਣ ਦੇ ਨਾਲ ਹੀ ਫਟ ਗਿਆ ਹੋਵੇ। ਉਹ ਮੋਰੀਆਂ ਇੰਨੀਆਂ ਛੋਟੀਆਂ ਸਨ ਕਿ ਉਹਨਾਂ ਵਿੱਚੋਂ ਠੰਡੀ ਹਵਾ ਵੀ ਆਉਂਦੀ ਰਹਿੰਦੀ, ਪਰ ਕੰਬਲ ਨੂੰ ਪੂਰੀ ਤਰ੍ਹਾਂ ਗਰਮ ਨਹੀਂ ਸੀ ਰੱਖ ਸਕਦੇ। ਪਿੰਡ ਵਾਲੇ ਹੈਰਾਨ ਹੋ ਗਏ। ਉਹਨਾਂ ਨੇ ਸੋਚਿਆ ਕਿ ਇਹ ਸਾਧੂ ਜੀ ਤਾਂ ਬਹੁਤ ਗਿਆਨੀ ਹਨ, ਫਿਰ ਵੀ ਇੱਕ ਫਟੇ ਹੋਏ ਕੰਬਲ ਨੂੰ ਕਿਉਂ ਲਟਕਾ ਰੱਖਿਆ ਹੈ? ਇਹ ਤਾਂ ਕਿਸੇ ਕੰਮ ਦਾ ਨਹੀਂ। ਅਗਲੇ ਦਿਨ ਪਿੰਡ ਦੇ ਕੁਝ ਨੌਜਵਾਨ ਲੜਕੇ ਸਾਧੂ ਕੋਲ ਆਏ। ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, ਮਹਾਰਾਜ, ਤੁਸੀਂ ਇੱਕ ਨਵਾਂ ਤੇ ਚੰਗਾ ਕੰਬਲ ਲੈ ਸਕਦੇ ਹੋ। ਜੇਕਰ ਤੁਸੀਂ ਨਹੀਂ ਲੈ ਸਕਦੇ ਤਾਂ ਤੁਹਾਨੂੰ ਪਿੰਡ ਵਾਲੇ ਜ਼ਰੂਰ ਦਵਾ ਦੇਣਗੇ। ਪਤਾ ਨਹੀਂ ਕਿੰਨੇ ਕੁ ਕੰਬਲ ਤੁਹਾਡੇ ਕੋਲ ਇਕੱਠੇ ਹੋ ਸਕਦੇ ਹਨ, ਕਿਉਂਕਿ ਤੁਹਾਡਾ ਪਿੰਡ ਵਾਲਿਆਂ ਵਾਸਤੇ ਵਿਹਾਰ ਹੀ ਕੁਝ ਐਸਾ ਹੈ। ਪਿੰਡ ਵਾਲੇ ਤੁਹਾਡਾ ਬੜਾ ਹੀ ਆਦਰ ਸਤਿਕਾਰ ਕਰਦੇ ਹਨ। ਇਹ ਫਟਿਆ ਹੋਇਆ ਕੰਬਲ ਤੁਹਾਡੇ ਕਿਸੇ ਵੀ ਕੰਮ ਦਾ ਨਹੀਂ। ਇਸ ਵਿੱਚੋਂ ਤੁਹਾਨੂੰ ਠੰਡ ਲੱਗੇਗੀ, ਗਰਮੀ ਨਹੀਂ ਮਿਲੇਗੀ। ਤੁਸੀਂ ਇਸ ਨੂੰ ਕੰਧ ਉੱਤੇ ਕਿਉਂ ਲਟਕਾ ਰੱਖਿਆ ਹੈ? ਇਹ ਤਾਂ ਬੇਕਾਰ ਹੈ। ਸਾਧੂ ਜੀ ਮੁਸਕਰਾਏ ਤੇ ਹੌਲੀ ਨਾਲ ਬੋਲੇ, ਬੱਚਿਓ, ਇਹ ਕੰਬਲ ਮੇਰੇ ਬੇਕਾਰ ਨਹੀਂ ਹੈ। ਇਹ ਮਨੁੱਖੀ ਜ਼ਿੰਦਗੀ ਦਾ ਪ੍ਰਤੀਕ ਹੈ। ਆਓ ਮੈਂ ਤੁਹਾਨੂੰ ਕੁਝ ਸਮਝਾਉਂਦਾ ਹਾਂ। ਫਿਰ ਸਾਧੂ ਜੀ ਨੇ ਇੱਕ ਕਹਾਣੀ ਸ਼ੁਰੂ ਕੀਤੀ ਤੇ ਉਹ ਬੋਲੇ, ਜਿਵੇਂ ਕਿ ਇਸ ਕੰਬਲ ਵਿੱਚ ਛੋਟੀਆਂ-ਛੋਟੀਆਂ ਮੋਰੀਆਂ ਹਨ, ਉਵੇਂ ਹੀ ਮਨੁੱਖੀ ਜ਼ਿੰਦਗੀ ਵਿੱਚ ਆਲਸ ਦੀਆਂ ਮੋਰੀਆਂ ਹਨ। ਵਾਹਿਗੁਰੂ ਨੇ ਸਾਨੂੰ ਇੱਕ ਸੁੰਦਰ ਪੂਰਨ ਜ਼ਿੰਦਗੀ ਦਾ ਕੰਬਲ ਬਖਸ਼ਿਆ ਹੈ, ਜਿਸ ਵਿੱਚ ਸਿਹਤ ਹੈ, ਸਮਾਂ ਹੈ, ਊਰਜਾ ਹੈ, ਪਰਿਵਾਰ ਹੈ ਅਤੇ ਅੰਮ੍ਰਿਤ ਵੇਲੇ ਵਰਗੇ ਪਵਿੱਤਰ ਮੌਕੇ ਹਨ। ਪਰ ਅਸੀਂ ਆਲਸ ਦੇ ਕਾਰਨ ਉਸ ਵਿੱਚ ਮੋਰੀਆਂ ਪਾ ਲੈਂਦੇ ਹਾਂ। ਸੋਚੋ, ਜਦੋਂ ਅਸੀਂ ਅੰਮ੍ਰਿਤ ਵੇਲੇ 3 ਤੋਂ 6 ਵਜੇ ਦੇ ਵਿਚਕਾਰ ਵਾਹਿਗੁਰੂ ਜਦੋਂ ਜੀ ਸਾਨੂੰ ਜਗਾ ਰਹੇ ਹੁੰਦੇ ਹਨ, ਅੱਖ ਆਪਣੇ ਆਪ ਖੁੱਲ੍ਹਦੀ ਹੈ, ਤਾਂ ਅਸੀਂ ਕੀ ਕਰਦੇ ਹਾਂ? ਮਨ ਕਹਿੰਦਾ ਥੋੜ੍ਹਾ ਹੋਰ ਸੌਂ ਲਈਏ। ਅਸੀਂ ਪਾਣੀ ਪੀਣ ਲਈ ਉੱਠਦੇ ਹਾਂ, ਕਰਵਟ ਬਦਲਦੇ ਹਾਂ। ਇਹ ਆਲਸ ਦੀਆਂ ਮੋਰੀਆਂ ਹਨ ਜੋ ਜ਼ਿੰਦਗੀ ਦੇ ਕੰਬਲ ਵਿੱਚ ਪੈ ਜਾਂਦੀਆਂ ਹਨ। ਇਹਨਾਂ ਮੋਰੀਆਂ ਕਾਰਨ ਹੀ ਜ਼ਿੰਦਗੀ ਦੀ ਗਰਮੀ ਯਾਨੀ ਕਿ ਬਰਕਤਾਂ, ਸ਼ਾਂਤੀ, ਸਫਲਤਾ ਤੇ ਰੂਹਾਨੀ ਤਾਕਤਾਂ ਬਾਹਰ ਨਿਕਲ ਜਾਂਦੀਆਂ ਹਨ। ਘਰ ਵਿੱਚ ਕਲੇਸ਼ ਆਉਂਦਾ ਹੈ, ਪੈਸੇ ਦੀ ਤੰਗੀ ਆਉਂਦੀ ਹੈ, ਬੱਚੇ ਨਸ਼ਿਆਂ ਵਿੱਚ ਫਸ ਜਾਂਦੇ ਹਨ। ਜੇਕਰ ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਉਹ ਇਹੀ ਕਾਰਨ ਹੈ ਕਿ ਬਿਮਾਰੀਆਂ ਨਹੀਂ ਜਾਂਦੀਆਂ। ਇਹ ਸਭ ਇਹਨਾਂ ਹੀ ਆਲਸ ਦੀਆਂ ਮੋਰੀਆਂ ਦੇ ਕਾਰਨ ਹੁੰਦਾ ਹੈ। ਜਿਵੇਂ ਇਸ ਫਟੇ ਕੰਬਲ ਦੇ ਨਾਲ ਠੰਡ ਨਹੀਂ ਜਾਂਦੀ, ਉਵੇਂ ਹੀ ਆਲਸ ਵਾਲੀ ਜ਼ਿੰਦਗੀ ਵਿੱਚ ਸੁੱਖ ਨਹੀਂ ਆਉਂਦਾ। ਲੜਕੇ ਇਹ ਸਭ ਸੁਣ ਕੇ ਹੈਰਾਨ ਹੋ ਗਏ ਤੇ ਇੱਕ ਨੇ ਪੁੱਛਿਆ, ਤਾਂ ਫਿਰ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ? ਨਵਾਂ ਕੰਬਲ ਲੈ ਕੇ? ਸਾਧੂ ਜੀ ਹੱਸ ਪਏ ਤੇ ਬੋਲੇ, ਬੱਚਿਓ, ਨਵਾਂ ਕੰਬਲ ਲੈਣ ਨਾਲ ਕੁਝ ਨਹੀਂ ਹੁੰਦਾ।
ਆਲਸ ਦੀਆਂ ਮੋਰੀਆਂ ਨੂੰ ਸਿਲਾਈ ਨਾਲ ਬੰਦ ਕਰਨਾ ਪੈਂਦਾ ਹੈ। ਉਹ ਸਿਲਾਈ ਹੈ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪਣਾ। ਜਿਹੜਾ ਮਨੁੱਖ ਅੰਮ੍ਰਿਤ ਵੇਲੇ ਸੌਂ ਜਾਂਦਾ ਹੈ, ਉਸ ਦੀ ਜ਼ਿੰਦਗੀ ਵਿੱਚ ਆਲਸ ਦੇ ਛੇਦ ਪੈ ਜਾਂਦੇ ਹਨ। ਉਹ ਆਲਸ ਦੇ ਛੇਦਾਂ ਦੇ ਰਾਹੀਂ ਉਸ ਦੇ ਘਰਾਂ ਦੇ ਵਿੱਚੋਂ ਬਰਕਤਾਂ ਨਿਕਲ ਜਾਂਦੀਆਂ ਹਨ, ਪੈਸੇ ਵਰਗੀ ਤੰਗੀ ਆ ਜਾਂਦੀ ਹੈ, ਘਰ ਵਿੱਚ ਨਸ਼ਾ ਵੜ ਜਾਂਦਾ ਹੈ, ਦੁੱਖ ਤਕਲੀਫਾਂ ਆ ਜਾਂਦੀਆਂ ਹਨ। ਉਹ ਮੋਰੀਆਂ ਫਿਰ ਵੱਡੀਆਂ ਹੋ ਜਾਂਦੀਆਂ ਹਨ, ਬਰਕਤਾਂ ਨਿਕਲ ਜਾਂਦੀਆਂ ਹਨ। ਪਰ ਜਿਹੜਾ ਉੱਠ ਕੇ ਨਾਮ ਜਪਦਾ ਹੈ, ਉਸ ਦੇ ਭਾਗ ਚਮਕ ਜਾਂਦੇ ਹਨ, ਉਸ ਦੀ ਜ਼ਿੰਦਗੀ ਦਾ ਕੰਬਲ ਮਜ਼ਬੂਤ ਹੋ ਜਾਂਦਾ ਹੈ, ਮੋਰੀਆਂ ਬੰਦ ਹੋ ਜਾਂਦੀਆਂ ਹਨ ਅਤੇ ਵਾਹਿਗੁਰੂ ਦੀ ਗਰਮੀ ਯਾਨੀ ਖੁਸ਼ੀਆਂ, ਸ਼ਾਂਤੀ ਅਤੇ ਸਫਲਤਾ ਸਾਡੇ ਅੰਦਰ ਰਹਿ ਜਾਂਦੀ ਹੈ। ਫਿਰ ਸਾਧੂ ਜੀ ਨੇ ਆਪਣੀ ਜ਼ਿੰਦਗੀ ਦੀ ਮਿਸਾਲ ਦਿੱਤੀ ਕਿ ਜਦੋਂ ਮੈਂ ਛੋਟਾ ਸੀ ਤੇ ਨੌਜਵਾਨ ਹੋਇਆ ਤੇ ਮੇਰੇ ਪਰਿਵਾਰ ਦੇ ਵਿੱਚ ਬੜੀ ਗਰੀਬੀ ਸੀ। ਪਿਤਾ ਜੀ ਬਿਮਾਰ ਰਿਹਾ ਕਰਦੇ ਸੀ, ਭਰਾ ਨਸ਼ੇ ਵਿੱਚ ਫਸ ਗਿਆ ਸੀ। ਮੈਂ ਰਾਤ ਭਰ ਜਾਗਦੇ ਰਹਿੰਦਾ, ਪਰ ਸਵੇਰੇ ਅੰਮ੍ਰਿਤ ਵੇਲੇ ਸੌਂ ਜਾਇਆ ਕਰਦਾ ਸੀ। ਇੱਕ ਰਾਤ ਮੇਰੀ ਅੱਖ 3 ਵਜੇ ਖੁੱਲ੍ਹ ਗਈ ਤੇ ਮਨ ਨੇ ਕਿਹਾ, ਸੌਂ ਜਾ, ਥੱਕ ਗਿਆ ਹੈ। ਪਰ ਮੈਂ ਉੱਠਿਆ, ਮੂੰਹ ਹੱਥ ਧੋਤਾ ਤੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਦੂਸਰੇ ਦਿਨ ਉਸੇ ਹੀ ਵੇਲੇ ਫਿਰ ਮੈਨੂੰ ਜਾਗ ਆ ਗਈ। ਮੇਰੀ ਅੱਖ ਖੁੱਲ੍ਹੀ ਤੇ ਮੈਂ ਕਿਵੇਂ ਨਾ ਕਿਵੇਂ ਕਰਕੇ ਫਿਰ ਤੋਂ 5-10 ਮਿੰਟ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਇੰਜ ਕਰਦਿਆਂ ਕਰਦਿਆਂ 21 ਦਿਨ ਹੋ ਗਏ ਤੇ ਮੇਰੀ ਆਦਤ ਪੱਕੀ ਹੋ ਗਈ। ਅੱਜ ਵੇਖੋ, ਮੇਰੇ ਘਰ ਦੇ ਪਿੱਛੇ ਮੇਰੇ ਪਰਿਵਾਰ ਨੂੰ ਭਾਵੇਂ ਮੈਂ ਛੱਡ ਦਿੱਤਾ ਹੈ, ਉਹ ਬਰਕਤਾਂ ਵਿੱਚ ਹੈ। ਪਿਤਾ ਜੀ ਵੀ ਮੇਰੇ ਪੂਰੇ ਠੀਕ ਠਾਕ ਹਨ। ਭਰਾ ਮੇਰੇ ਨੇ ਨਸ਼ਾ ਛੱਡ ਦਿੱਤਾ ਹੈ। ਘਰ ਦੀ ਪੂਰੀ ਜ਼ਿੰਮੇਵਾਰੀ ਆਪਣੇ 'ਤੇ ਲੈ ਲਈ ਹੈ। ਮੈਂ ਸਿਰਫ ਤੇ ਸਿਰਫ ਪਰਮਾਤਮਾ ਦੇ ਰਾਹ 'ਤੇ ਤੁਰ ਪਿਆ ਹਾਂ। ਮੇਰੀ ਜ਼ਿੰਦਗੀ ਦਾ ਕੰਬਲ ਹੁਣ ਮੇਰੀ ਮੋਰੀਆਂ ਤੋਂ ਮੁਕਤ ਹੋ ਚੁੱਕਾ ਹੈ। ਵਾਹਿਗੁਰੂ ਨੇ ਆਪ ਸਿਲਾਈ ਕਰ ਦਿੱਤੀ ਹੈ। ਲੜਕੇ ਪ੍ਰਭਾਵਿਤ ਹੋ ਗਏ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਮਹਾਰਾਜ, ਅਸੀਂ ਵੀ ਅੱਜ ਤੋਂ ਅੰਮ੍ਰਿਤ ਵੇਲੇ ਉੱਠਾਂਗੇ ਤੇ ਆਲਸ ਦੀਆਂ ਮੋਰੀਆਂ ਨੂੰ ਬੰਦ ਕਰ ਦੇਵਾਂਗੇ। ਸਾਧੂ ਜੀ ਨੇ ਅਸੀਸ ਦਿੱਤੀ, ਜੇ ਤੁਸੀਂ ਇੱਕ ਕਦਮ ਵਾਹਿਗੁਰੂ ਵੱਲ ਪੁੱਟੋਗੇ ਤਾਂ ਉਹ 10 ਕਦਮ ਤੁਹਾਡੇ ਵੱਲ ਆਉਣਗੇ। ਜਾਗਣ ਵਾਲੇ ਨੂੰ ਰੱਬ ਆਪ ਜਗਾਉਂਦਾ ਹੈ। ਤੁਹਾਡੀ ਜ਼ਿੰਦਗੀ ਦਾ ਕੰਬਲ ਜ਼ਰੂਰ ਚਮਕੇਗਾ। ਇਸ ਤਰ੍ਹਾਂ ਉਹ ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅੰਮ੍ਰਿਤ ਵੇਲੇ ਦੀ ਜਾਗ ਰੱਬ ਦਾ ਬੁਲਾਵਾ ਹੁੰਦਾ ਹੈ। ਆਲਸ ਨੂੰ ਜਿੱਤੋ, ਨਾਮ ਜਪੋ, ਜ਼ਿੰਦਗੀ ਦੇ ਕੰਬਲ ਦੀਆਂ ਮੋਰੀਆਂ ਤੋਂ ਮੁਕਤ ਕਰੋ, ਤੁਹਾਡੇ ਭਾਗ ਆਪਣੇ ਆਪ ਚਮਕ ਜਾਣੇ ਹਨ। ਇਹ ਛੋਟੀਆਂ-ਛੋਟੀਆਂ ਕਹਾਣੀਆਂ ਆਪਣੇ ਬੱਚਿਆਂ ਨਾਲ ਸਾਂਝੀਆਂ ਕਰਿਆ ਕਰੋ, ਤਾਂ ਜੋ ਆਪਣੇ ਬੱਚਿਆਂ ਵਿੱਚੋਂ ਵੀ ਇਹ ਆਲਸ ਨਾਮ ਦੀ ਚੀਜ਼ ਦੂਰ ਹੋ ਜਾਵੇ। ਅਸੀਂ ਇਸ ਨੂੰ ਖੁਦ ਵੀ ਸੁਣਨਾ ਹੈ। ਜਦੋਂ ਅਸੀਂ ਇਹਨਾਂ ਕਹਾਣੀਆਂ ਤੇ ਸਾਖੀਆਂ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਵੀ ਕਿਤੇ ਨਾ ਕਿਤੇ ਸਾਡੇ ਕਰਮਾਂ ਦੇ ਵਿੱਚ ਅਸਰ ਪੈ ਜਾਂਦਾ ਹੈ।
ਜਦੋਂ ਅਸੀਂ ਇਹਨਾਂ ਕਹਾਣੀਆਂ ਸਾਖੀਆਂ ਨੂੰ ਸੁਣਦੇ ਹਾਂ ਤਾਂ ਸਾਡੀ ਰੂਹ ਨੂੰ ਕਿਤੇ ਨਾ ਕਿਤੇ ਸਕੂਨ ਮਿਲ ਜਾਂਦਾ ਹੈ। ਅਸੀਂ ਇੱਕ ਵਾਰ ਇਹ ਕੰਮ ਕਰਕੇ ਤਾਂ ਵੇਖੀਏ। ਜੇ ਤੁਹਾਡੇ ਜੀਵਨ ਵਿੱਚ ਦੁੱਖਾਂ ਦਾ ਪਹਾੜ ਹੈ, ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ, ਘਰ ਵਿੱਚ ਨਸ਼ਾ ਹੈ, ਪੈਸਿਆਂ ਦੀ ਕਮੀ ਹੈ, ਬੱਚਿਆਂ ਵਿੱਚ ਆਲਸ ਹੈ, ਲਗਾਤਾਰ ਚਿੰਤਾਵਾਂ ਨੇ ਘੇਰ ਰੱਖਿਆ ਹੈ, ਇੱਕ ਦਿਨ ਇਸ ਗੱਲ ਤੇ ਅਮਲ ਕਰਕੇ ਵੇਖਿਓ। ਜਦੋਂ ਵੀ ਅੰਮ੍ਰਿਤ ਵੇਲੇ ਅਚਾਨਕ ਤੁਹਾਡੀ ਅੱਖ ਖੁੱਲ੍ਹ ਜਾਵੇ, ਉੱਠ ਕੇ ਬੈਠ ਜਾਇਓ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਵੇਖਣਾ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਮੈਂ ਤੁਹਾਨੂੰ ਕੋਈ ਨਹਾਉਣ ਬਾਰੇ ਨਹੀਂ ਕਹਿੰਦੀ। ਜੇਕਰ ਤੁਸੀਂ ਨਹੀਂ ਨਹਾਉਣਾ ਚਾਹੁੰਦੇ ਤਾਂ ਤੁਸੀਂ ਰਾਤ ਨੂੰ 4 ਤੋਂ 6 ਵਜੇ ਦੇ ਵਿਚਕਾਰ ਸਿਰਫ ਵਾਹਿਗੁਰੂ ਦਾ ਨਾਮ ਹੀ ਜਪਣਾ ਸ਼ੁਰੂ ਕਰ ਦਿਓ। ਆਪਣੇ ਜਿਸ ਮੰਜੇ ਤੇ, ਜਿਸ ਪਲੰਘ ਤੇ ਤੁਸੀਂ ਸੁੱਤੇ ਹੋ, ਉਸ ਤੇ ਹੀ ਬੈਠ ਜਾਓ, ਚੌਂਕੜਾ ਮਾਰ ਲਓ, 10 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਲਓ। ਫਿਰ ਜਦੋਂ ਵੀ ਤੁਸੀਂ ਉੱਠੋ, ਇਸ਼ਨਾਨ ਕਰਕੇ ਭਜਨ ਬੰਦਗੀ ਜੇਕਰ ਕਰਨਾ ਚਾਹੁੰਦੇ ਹੋ, ਕੋਈ gurbani ਦਾ ਪਾਠ ਪੜ੍ਹਨਾ ਚਾਹੁੰਦੇ ਹੋ ਤਾਂ ਜ਼ਰੂਰ ਕਰਿਓ। ਤੁਹਾਡਾ ਦਿਲ ਹਲਕਾ ਹੋ ਜਾਵੇਗਾ, ਅਰਦਾਸ ਪਰਮਾਤਮਾ ਦੇ ਘਰ ਵਿੱਚ ਕਬੂਲ ਹੋਵੇਗੀ। ਮਨੁੱਖ ਦੇ ਨੇੜੇ, ਵਾਹਿਗੁਰੂ ਜੀ ਦੇ ਨੇੜੇ ਮਨੁੱਖ ਫਿਰ ਪਹੁੰਚ ਜਾਵੇਗਾ, ਕਿਉਂਕਿ ਇਸ ਵੇਲੇ ਦਾ ਵਾਤਾਵਰਣ ਬੜਾ ਹੀ ਸ਼ੁੱਧ ਹੁੰਦਾ ਹੈ, ਕਿਉਂਕਿ ਹਵਾ ਜਿਹੜੀ ਹੁੰਦੀ ਹੈ ਉਹ ਰੱਬੀ ਅਸਰ ਨਾਲ ਭਰੀ ਹੁੰਦੀ ਹੈ। ਜਦੋਂ ਕਈ ਵਾਰੀ ਅਸੀਂ ਸੋਚਦੇ ਹਾਂ ਨਾ ਕਿ ਸਾਨੂੰ ਅੰਮ੍ਰਿਤ ਵੇਲੇ ਸੁਪਨਾ ਆਇਆ, ਉਹ ਸੁਪਨਾ ਕਿਤੇ ਨਾ ਕਿਤੇ ਜ਼ਰੂਰ ਸਾਡਾ ਸੱਚ ਹੋ ਜਾਂਦਾ ਹੈ, ਕਿਉਂਕਿ ਇਸ ਵੇਲੇ ਰੱਬੀ ਰੂਹਾਂ ਅਸਮਾਨ ਤੋਂ ਧਰਤੀ ਤੇ ਆਈਆਂ ਹੁੰਦੀਆਂ ਹਨ। ਅੰਮ੍ਰਿਤ ਵੇਲੇ ਉੱਠਣਾ ਔਖਾ ਤਾਂ ਲੱਗਦਾ ਹੈ ਜਦੋਂ ਆਦਤ ਨਹੀਂ ਬਣਦੀ। ਮਹਾਂਪੁਰਖ ਆਖਦੇ ਹਨ, ਪਹਿਲੇ ਦਿਨ ਸਿਰਫ 5 ਮਿੰਟ ਲਈ ਉੱਠੋ, ਦੂਸਰੇ ਦਿਨ 10 ਮਿੰਟ ਲਈ, ਤੀਸਰੇ ਦਿਨ 15 ਮਿੰਟ ਲਈ। ਇਸ ਤਰੀਕੇ ਨਾਲ ਕਰਦਿਆਂ ਕਰਦਿਆਂ ਜਦੋਂ ਤੁਹਾਡੇ 21 ਦਿਨ ਜਾਂ 41 ਦਿਨ ਇਸੇ ਤਰੀਕੇ ਨਾਲ ਬਣ ਗਏ, ਆਦਤ ਪੱਕੀ ਹੋ ਜਾਵੇਗੀ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਵੇਂ ਕਿਰਪਾ ਬਣ ਜਾਵੇਗੀ। ਫਿਰ ਤੁਹਾਡੀ ਜਾਗ ਹਮੇਸ਼ਾ ਹੀ ਇਸ ਵੇਲੇ ਖੁੱਲ੍ਹਿਆ ਕਰੇਗੀ। ਟੈਨਸ਼ਨ, ਡਿਪਰੈਸ਼ਨ, ਬੇਚੈਨੀ ਇਹ ਮਨ ਦੇ ਰੋਗ ਹਨ। ਇਹਨਾਂ ਦਾ ਇਲਾਜ ਕੋਈ ਗੋਲੀ ਨਹੀਂ, ਸਿਰਫ ਨਾਮ ਸਿਮਰਨ ਹੈ। ਅੰਮ੍ਰਿਤ ਵੇਲੇ ਕੀਤਾ ਗਿਆ ਜਾਪ ਦਵਾਈ ਵਾਂਗ ਕੰਮ ਕਰਦਾ ਹੈ, ਡਰ ਨੂੰ ਦੂਰ ਕਰਦਾ ਹੈ, ਮਨ ਵਿੱਚ ਆਤਮਿਕ ਸ਼ਾਂਤੀ ਲਿਆਉਂਦਾ ਹੈ। ਇਸ ਵੇਲੇ ਕੁਦਰਤ ਵੀ ਵਾਈਬ੍ਰੇਸ਼ਨ ਬਦਲਦੀ ਹੈ, ਪੰਛੀ ਚਹਿਕਦੇ ਹਨ, ਹਵਾ ਸ਼ੁੱਧ ਹੁੰਦੀ ਹੈ, ਬੂੰਦਾਂ ਟਪਕਦੀਆਂ ਹਨ, ਸਾਰੀ ਸ੍ਰਿਸ਼ਟੀ ਇੱਕ ਰਾਗ ਗਾ ਰਹੀ ਹੁੰਦੀ ਹੈ। ਜਿਹੜੀ ਵੀ ਰੂਹ ਇਸ ਰਾਗ ਨਾਲ ਫਿਰ ਜੁੜ ਜਾਂਦੀ ਹੈ, ਉਹ ਰੱਬ ਨਾਲ ਇੱਕ ਹੋ ਜਾਂਦੀ ਹੈ। ਜੇ ਤੁਹਾਡੇ ਘਰ ਵਿੱਚ ਕਲੇਸ਼ ਹੈ, ਤਰੱਕੀ ਨਹੀਂ ਹੋ ਰਹੀ, ਬੱਚਿਆਂ ਵਿੱਚ ਆਲਸ ਹੈ, ਨਸ਼ੇ ਦੀ ਸਮੱਸਿਆ ਹੈ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਜ਼ਰੂਰ ਕਰੋ। Gurbani ਆਖਦੀ ਹੈ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ। ਰੱਬ ਉਹਨਾਂ ਨੂੰ ਕਦੇ ਖਾਲੀ ਜਾਣ ਨਹੀਂ ਦਿੰਦਾ ਜਿਹੜਾ ਕਿਸੇ ਦੇ ਦਰ ਤੇ ਸੱਚੇ ਦਿਲ ਨਾਲ ਬੇਨਤੀ ਕਰਦਾ ਹੈ। ਅੰਮ੍ਰਿਤ ਵੇਲੇ ਅੱਖ ਰੱਬ ਦਾ ਸੰਦੇਸ਼ ਹੈ। ਉਹ ਕਹਿੰਦਾ ਹੈ, ਉੱਠ ਮੇਰੇ ਬੱਚੇ, ਮੈਂ ਤੇਰੀਆਂ ਮੁਸ਼ਕਿਲਾਂ ਦੂਰ ਕਰਨੀਆਂ ਚਾਹੁੰਦੀ ਹਾਂ। ਪਰ ਅਸੀਂ ਆਲਸ ਕਰਕੇ ਉਸ ਸੰਕੇਤ ਨੂੰ, ਪਰਮਾਤਮਾ ਜੀ ਦੇ ਨੂੰ ਅਣਦੇਖਿਆ ਕਰ ਦਿੰਦੇ ਹਾਂ। ਜਿਹੜੇ ਤਾਂ ਭੈਣ ਭਰਾ ਇਸ ਸੰਕੇਤ ਨੂੰ ਸਮਝਦੇ ਹਨ, ਆਲਸ ਨੂੰ ਦੂਰ ਕਰਕੇ ਅੰਮ੍ਰਿਤ ਵੇਲਾ ਸਾਂਭ ਲੈਂਦੇ ਹਨ, ਤਾਂ ਉਹ ਗੁਰੂ ਘਰ ਦੀਆਂ ਸਾਰੀਆਂ ਬਰਕਤਾਂ ਆਪਣੇ ਘਰ ਵਿੱਚ ਪਾ ਲੈਂਦੇ ਹਨ। ਪਰ ਜਿਹੜੇ ਆਲਸ ਕਰ ਜਾਂਦੇ ਹਨ, ਉਹ ਆਪਣਾ ਸਾਰਾ ਕੁਝ ਗਵਾ ਬੈਠਦੇ ਹਨ। ਜਿਵੇਂ ਨਵੀਂ ਕਾਪੀ ਤੇ ਪਹਿਲੀ ਲਿਖਾਈ ਸੋਹਣੀ ਹੁੰਦੀ ਹੈ, ਉਸੇ ਤਰ੍ਹਾਂ ਹੀ ਅੰਮ੍ਰਿਤ ਵੇਲੇ ਉੱਠ ਕੇ ਕੀਤਾ ਗਿਆ ਨਾਮ ਸਿਮਰਨ ਸਾਡੇ ਦਿਨ ਦੀ ਕਾਪੀ ਤੇ ਬਰਕਤਾਂ ਵਾਂਗ ਲਿਖਿਆ ਜਾਂਦਾ ਹੈ। ਜਿਹੜੇ ਮਨੁੱਖ ਇਸ ਵੇਲੇ ਨਾਮ ਨਾਲ ਸ਼ੁਰੂਆਤ ਕਰਦੇ ਹਨ, ਉਹਨਾਂ ਦਾ ਫਿਰ ਸਾਰਾ ਹੀ ਦਿਨ ਚੰਗਾ ਲੰਘਦਾ ਹੈ। ਅੰਮ੍ਰਿਤ ਵੇਲੇ ਦੀ ਜਾਗ ਰੱਬ ਦਾ ਸੰਕੇਤ। ਕਈ ਵਾਰੀ ਸਾਡੇ ਪਿਛਲੇ ਪਿਆਰੇ, ਸਾਡੇ ਪਿੱਤਰ ਜਾਂ ਬ੍ਰਹਮ ਗਿਆਨੀ ਰੂਹਾਂ ਦੀ ਕਿਰਪਾ ਨਾਲ ਵੀ ਅੱਖ ਖੁੱਲ੍ਹ ਜਾਂਦੀ ਹੈ। ਕਿਹਾ ਜਾਂਦਾ ਹੈ, ਇਸ ਵੇਲੇ ਆਕਾਸ਼ੀ ਫੌਜਾਂ ਧਰਤੀ ਤੇ ਆਉਂਦੀਆਂ ਹਨ, ਸਿਮਰਨ ਕਰਨ ਵਾਲਿਆਂ ਨੂੰ ਅਸੀਸਾਂ ਦਿੰਦੀਆਂ ਹਨ। ਇਸ ਵੇਲੇ ਸੁਪਨੇ ਸੱਚ ਹੋਣ ਦਾ ਕਾਰਨ ਵਾਤਾਵਰਣ ਪੂਰਨ ਤੌਰ ਤੇ ਸ਼ੁੱਧ ਹੋਣਾ, ਰੂਹਾਨੀ ਤਾਕਤਾਂ ਦਾ ਪੂਰਾ ਉਧਾਰ ਹੋਣਾ, ਕਿਉਂਕਿ ਕਈ ਵਾਰ ਆਪਾਂ ਇਸ ਵੇਲੇ ਕੀਤਾ ਗਿਆ ਸੁਪਨਾ ਵੀ ਸਾਡਾ ਕਈ ਵਾਰ ਸੱਚ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ। ਉੱਠ ਕੇ 5 ਮਿੰਟ ਹੀ ਭਾਵੇਂ ਤੁਸੀਂ ਨਾਮ ਸਿਮਰਨ ਕਰਿਓ ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਤੁਸੀਂ ਭਾਵੇਂ moolmantar da jaap ਹੀ ਕਰ ਲਓ, ਜੇਕਰ 108 ਵਾਰ ਤੁਸੀਂ moolmantar da jaap ਕਰ ਲਿਆ ਤਾਂ ਵੇਖਿਓ ਪਰਮਾਤਮਾ ਜੀ ਦੀ ਬਰਕਤ ਹੁੰਦਿਆਂ ਦੇਰ ਨਹੀਂ ਲੱਗਣੀ, ਤੁਹਾਡੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।